ਇਸ ਵੇਲੇ ਦੀ ਵੱਡੀ ਖਬਰ ਅਬੋਹਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਬੋਹਰ ਦੇ Court ਕੰਪਲੈਕਸ ਦੇ ਅੰਦਰ ਗੈਂ.ਗਵਾਰ ਹੋਈ ਹੈ। ਜੀ ਹਾਂ, ਬਿਲਕੁਲ ਠੀਕ ਸੁਣਿਆ ਤੁਸੀਂ, ਤਾਂ ਅਬੋਹਰ ਦੇ Court ਕੰਪਲੈਕਸ ਦੇ ਵਿੱਚ ਫਾਇਰਿੰਗ ਦਾ ਮਾਮਲਾ ਜਿਹੜਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਜੋ ਪੇਸ਼ੀ ਦੇ ਲਈ ਕੋਰਟ ਦੇ ਵਿੱਚ ਆਇਆ ਸੀ, ਤਾਂ ਪੇਸ਼ੀ ਤੋਂ ਬਾਅਦ ਉਸ ਦੇ ਉੱਤੇ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ, ਜਿਸ ਤੋਂ ਬਾਅਦ ਉਸ ਨੌਜਵਾਨ ਦੀ ਮੌਤ ਵੀ ਹੋ ਗਈ ਹੈ। ਤਾਂ ਬੜਾ ਹੀ ਜਿਹੜਾ ਸਨਸਨੀਖੇਜ਼ ਮਾਮਲਾ ਇਹ ਬਣਿਆ ਹੋਇਆ ਹੈ ਤੇ ਪੂਰਾ ਮਾਹੌਲ ਵੀ ਅਬੋਹਰ ਦੇ ਵਿੱਚ ਇਸ ਵੇਲੇ ਜਿਹੜਾ ਹੈ ਲੋਕ ਸਹਿਮ ਦੇ ਮਾਹੌਲ ਦੇ ਵਿੱਚ ਨੇ। Court ਕੰਪਲੈਕਸ ਦੇ ਅੰਦਰ ਦੀ ਗੱਲ ਕੀਤੀ ਜਾਵੇ ਤਾਂ ਖੁਦ ਵਕੀਲ ਵੀ ਜਿਹੜਾ ਨੇ ਉਹ ਇਸ ਸਮੇਂ ਸਹਿਮ ਦੇ ਮਾਹੌਲ ਦੇ ਵਿੱਚ ਨੇ, ਜਿਨ੍ਹਾਂ ਦੇ ਵੱਲੋਂ ਪੁਲਿਸ ਦੇ ਉੱਤੇ ਵੀ ਸਵਾਲ ਚੁੱਕੇ ਗਏ ਨੇ ਕਿ ਕੋਰਟ ਦੇ ਅੰਦਰ 9 ਦੇ ਕਰੀਬ ਵਕੀਲ ਨੇ, ਇੱਥੇ ਰੋਜ਼ ਹੀ ਮੁਜਰਮ ਜਿਹੜਾ ਨੇ ਉਹ ਪੇਸ਼ੀ ਦੇ ਲਈ ਆਉਂਦੇ ਨੇ। ਵਕੀਲਾਂ ਦੀ ਬਾਰ ਐਸੋਸੀਏਸ਼ਨ ਹੈ ਇੱਥੇ, ਪਰ ਫਿਰ ਵੀ ਇੱਥੇ ਸੁਰੱਖਿਆ ਦੇ ਕੋਈ ਪੁਖਤਾ ਪ੍ਰਬੰਧ ਨਹੀਂ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਆਰਮਜ਼ ਐਕਟ ਦੇ ਵਿੱਚ ਥੋੜ੍ਹੇ ਸਮੇਂ ਪਹਿਲਾਂ ਹੀ ਜਿਹੜਾ ਹੈ ਬਾਹਰ ਆਇਆ ਸੀ ਜ਼ਮਾਨਤ ਤੇ ਨੌਜਵਾਨ, ਜਿਸ ਦਾ ਕਤਲ ਕੀਤਾ ਗਿਆ ਹੈ, ਤਾਂ ਸੋਨੂ ਉਰਫ ਗੋਲੂ ਪੰਡਤ ਦੇ ਨਾਮ ਤੇ ਵਜੋਂ ਪਛਾਣ ਹੋਈ ਹੈ। ਤਾਂ ਉਸੇ ਮਾਮਲੇ ਦੇ ਵਿੱਚ, ਆਰਮਜ਼ ਐਕਟ ਦੇ ਮਾਮਲੇ ਦੇ ਵਿੱਚ ਹੀ ਜਿਸ ਦੀ ਜ਼ਮਾਨਤ ਹੋਈ ਸੀ, ਤਾਂ ਜਦੋਂ ਅੱਜ ਉਸੇ ਮਾਮਲੇ ਦੇ ਵਿੱਚ ਅਦਾਲਤ 'ਚ ਪੇਸ਼ੀ ਤੇ ਪਹੁੰਚਦਾ ਹੈ, ਤਾਂ ਪੇਸ਼ੀ ਤੋਂ ਬਾਅਦ ਜਦੋਂ ਆਪਣੀ ਗੱਡੀ ਦੇ ਵਿੱਚ ਬੈਠਣ ਲਈ ਜਾਂਦਾ ਹੈ, ਤਾਂ ਉੱਥੇ ਹੀ ਪਾਰਕਿੰਗ ਦੇ ਵਿੱਚ ਪਹਿਲਾਂ ਤੋਂ ਹੀ ਮੌਜੂਦ ਚਿੱਟੇ ਰੰਗ ਦੀ ਕਾਰ ਦੇ ਵਿੱਚ ਹਮਲਾਵਰ ਜਿਹੜਾ ਨੇ ਉਹ ਗੱਡੀ 'ਚੋਂ ਬਾਹਰ ਆਉਂਦੇ ਨੇ ਤੇ ਇਸ ਗੋਲੂ ਪੰਡਤ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਤਾਂ 6 ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਗਈਆਂ ਨੇ, ਜਿਸ ਦੇ ਵਿੱਚੋਂ 5 ਸਿੱਧੀਆਂ ਗੋਲੂ ਪੰਡਤ ਦੇ ਲੱਗੀਆਂ ਨੇ ਤੇ ਹਸਪੀਟਲ ਲੈ ਕੇ ਜਾਂਦੇ ਸਮੇਂ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ ਹੈ। ਤੇ ਇੱਕ ਹੋਰ ਨਾਲ ਦੇ ਹੀ ਸਾਥੀ ਜਿਹੜਾ ਗੋਲੂ ਪੰਡਤ ਦੇ ਨਾਲ ਉਸ ਦਾ ਦੋਸਤ ਦੱਸਿਆ ਜਾ ਰਿਹਾ ਜੋ ਪੇਸ਼ੀ ਤੇ ਨਾਲ ਆਇਆ ਸੀ, ਉਸ ਦੀ ਵੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਗੋਲੀ ਉਸ ਦੇ ਵੀ ਲੱਗੀ ਹੈ। ਤੇ ਮੌਕੇ ਤੇ ਹੀ ਪੁਲਿਸ ਜਿਵੇਂ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਦੀਆਂ ਟੀਮਾਂ ਪਹੁੰਚ ਜਾਂਦੀਆਂ ਨੇ, ਐਸਐਸਪੀ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਵਕੀਲਾਂ ਨੂੰ, ਬਾਰ ਐਸੋਸੀਏਸ਼ਨ ਦੇ ਮੈਂਬਰਾਂ ਨੂੰ ਇਹ ਭਰੋਸਾ ਦਵਾਇਆ ਗਿਆ ਹੈ ਕਿ ਕਿਸੇ ਵੀ ਤਰੀਕੇ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ, 24 ਘੰਟਿਆਂ ਦੇ ਵਿੱਚ ਵਿੱਚ ਮੁਜਰਮ ਜਿਹੜਾ ਨੇ ਉਹ ਫੜ ਕੇ ਜਿਹੜਾ ਨੇ ਗ੍ਰਿਫਤਾਰ ਕਰ ਲਏ ਜਾਣਗੇ। ਤਾਂ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਬੇਹੱਦ ਸੰਵੇਦਨਸ਼ੀਲ ਪੂਰਾ ਮੁੱਦਾ ਬਣ ਗਿਆ ਹੈ, ਕਿਉਂਕਿ ਲੋਕ ਸਹਿਮ ਦੇ ਮਾਹੌਲ ਦੇ ਵਿੱਚ ਨੇ। ਪਿਛਲੇ ਦਿਨਾਂ ਦੇ ਵਿੱਚ ਹੀ ਅਬੋਹਰ 'ਚ ਇੱਕ ਕਾਰੋਬਾਰੀ ਦਾ ਵੀ ਗੈਂਗਸਟਰਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਨਾਮੀ ਟੇਲਰ ਸੀ ਉਹ ਵਿਅਕਤੀ ਜਿਸ ਦਾ ਕਤਲ ਕੀਤਾ ਗਿਆ ਸੀ। ਕਈ ਗਾਣਿਆਂ ਦੇ ਵਿੱਚ ਵੀ ਉਸ ਟੇਲਰ ਦਾ ਜ਼ਿਕਰ ਜਿਹੜਾ ਉਹ ਕੀਤਾ ਗਿਆ ਸੀ, ਕੁੜਤੇ ਪਜਾਮਿਆਂ ਦੇ ਲਈ ਬਹੁਤ ਫੇਮਸ ਸੀ। ਤਾਂ ਉਸ ਤੋਂ ਬਾਅਦ ਇਹ ਦੂਸਰੀ ਵੱਡੀ ਵਾਰਦਾਤ ਹੈ Court ਕੰਪਲੈਕਸ ਦੇ ਵਿੱਚ, ਜਿੱਥੇ ਪੇਸ਼ੀ ਤੇ ਆਏ ਹੋਏ ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ, ਕਤਲ ਕਰ ਦਿੱਤਾ ਗਿਆ। ਤਾਂ ਇਸ ਬਾਬਤ ਗੱਲਬਾਤ ਕਰਦੇ ਹੋਏ ਵਕੀਲ ਤੇ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਸਥਿਤੀ ਇਹੀ ਹੈ ਜੀ ਕਿ ਇੱਥੇ ਆਪਸ ਵਿੱਚ ਕਿਸੇ ਦੀ ਲਿਟੀਗੇਸ਼ਨ ਪ੍ਰਾਪਰਟੀ ਦੀ ਹੈ।
ਆਪਸ ਵਿੱਚ ਲਿਟੀਗੇਸ਼ਨ ਹੈ। ਠੀਕ ਹੈ।
ਇਹ ਪਤਾ ਲੱਗਿਆ ਹੈ ਸੂਤਰਾਂ ਤੋਂ, ਸੁਣੀ ਸੁਣਾਈ ਤੋਂ, ਵੀ ਉਹਨਾਂ ਨੇ ਆਪਸ ਵਿੱਚ ਪਹਿਲੇ ਰੇਕੀ ਕੀਤੀ ਹੈ।
ਵੀ ਇੱਥੇ ਬੰਦਾ ਆਵੇਗਾ, ਅਸੀਂ ਇੱਥੇ ਬਾਰ ਐਸੋਸੀਏਸ਼ਨ ਗੱਡੀ ਉਹ ਖੜੀ ਕਰੇਗਾ, ਅਸੀਂ ਇਹਦੀ ਗੱਡੀ ਦੇ ਸ਼ੀਸ਼ਿਆਂ ਦੇ ਵਿੱਚੋਂ ਜਾਂ ਕਿਵੇਂ ਇਹਨੂੰ ਮਾਰਾਂਗੇ। ਜਿਹੜਾ ਕ੍ਰਿਮੀਨਲ ਜਿਹਨੇ ਮਾਰਿਆ ਹੈ, ਉਹਨੇ ਡੈਫੀਨਿਟਲੀ ਰੇਕੀ ਕੀਤੀ ਹੈ ਵੀ ਉਹ ਬੰਦਾ ਇੱਥੇ ਇੰਨੇ ਵਜੇ ਆਏਗਾ ਤਰੀਕ ਭੁਗਤਣ ਜਾਂ ਕਰੇਗਾ। ਉਹਨੇ ਇਸ ਤਰ੍ਹਾਂ ਕ੍ਰਿਮੀਨਲ ਨੇ ਬਿਨਾਂ ਡਰਦੇ ਹੋਏ, ਬਿਨਾਂ ਬਾਰ ਐਸੋਸੀਏਸ਼ਨ, ਇੱਥੇ ਜੱਜ, ਸੱਤ ਜੱਜ ਨੇ ਇੱਥੇ, ਇੱਥੇ ਉਹਨਾਂ ਦਾ ਸਟਾਫ ਹੈ, ਫੈਮਿਲੀ ਹੈ ਔਰ ਇੱਥੇ ਐਸਪੀ ਦਾ ਦਫ਼ਤਰ ਹੈ ਔਰ ਇੱਥੇ 800 ਕਰੀਬਨ ਵਕੀਲ ਪ੍ਰੈਕਟਿਸ ਕਰਦੇ ਨੇ, ਇੱਥੇ ਕਰੀਬਨ 1600 ਮੁੰਸ਼ੀ ਨੇ, ਲੇਕਿਨ ਇਹਨਾਂ ਨੂੰ ਕੋਈ ਡਰ ਨਹੀਂ ਕ੍ਰਿਮੀਨਲਸ ਨੂੰ। ਔਰ ਇਹ ਪੰਜਾਬ ਸਰਕਾਰ ਦੀ ਧੱਜੀਆਂ ਉਡਾਤੀਆਂ ਕਾਨੂੰਨ ਦੀਆਂ ਇਹਨਾਂ ਨੇ। ਔਰ ਸਾਡੀ ਮੰਗ ਇਹੀ ਹੈ ਪ੍ਰਸ਼ਾਸਨ ਤੋਂ ਵੀ ਇਹ ਹਾਂ,
ਪਹਿਲਾ ਅਟੈਂਪਟ ਆਈ ਵਕੀਲਾਂ ਦੀ ਪਾਰਕਿੰਗ ਹੈ।
ਨਹੀਂ, ਇਹ ਇੰਨਾ ਨਹੀਂ ਪਤਾ ਲੱਗਿਆ ਜੀ, ਬੰਦੇ ਜਿਨ੍ਹਾਂ ਨੇ ਵੱਜੀ ਆ ਉਹ ਕਿੱਥੋਂ ਦੇ ਨੇ, ਕੌਣ ਨੇ, ਪਤਾ ਨਹੀਂ ਲੱਗਿਆ?
ਕਦੇ ਵੀ ਅੱਜ ਤੱਕ ਹੋਇਆ ਨਹੀਂ ਪਹਿਲੇ।
ਇਹ ਨਹੀਂ ਬਿਲਕੁਲ ਪਤਾ ਲੱਗਿਆ।
ਹੈ
ਇਹ
ਪੰਡਤ, ਗੋਲੂ ਪੰਡਤ,
ਉਹ ਆਪਦੇ ਬੰਦੇ ਨੂੰ ਲੈ ਕੇ ਹਸਪੀਟਲ
ਗੋਲੂ ਪੰਡਤ ਕਿੱਥੋਂ ਦੇ?
ਜੋੜੀ ਮੰਦਰ ਦਾ,
ਚਲੇ ਗਏ ਨਾਲ ਦੀ ਨਾਲ, ਜਿਹਦੇ ਗੋਲੀ ਵੱਜੀ।
ਜੋੜੀ ਮੰਦਰ। ਤੇ
ਜਿਹੜਾ ਸੁਤਰਾ
ਸਰ, ਕਿੰਨੇ
ਜਿਨ੍ਹਾਂ ਨੇ ਮਾਰੀ ਹੈ?
ਦੇ ਵਾਲੇ ਨੇ, ਉਹ ਨਹੀਂ ਪਤਾ ਲੱਗਿਆ ਇਹਨਾਂ ਨੂੰ, ਨਹੀਂ
ਰਾਉਂਡ ਫਾਇਰ ਹੋਏ ਟੋਟਲ ਜੀ ਇੱਥੇ? ਕਰੀਬ ਤਿੰਨ ਚਾਰ, ਤਿੰਨ ਚਾਰ।
ਤਕਰੀਬਨ ਕਰੀਬਨ 3-4 ਨੇ ਜੀ।
ਇਹ ਪਤਾ ਚੱਲਿਆ ਕਿ ਗੋਲੂ ਪੰਡਤ ਨੇ ਕੋਈ ਜੀ
ਬਾਕੀ ਆ ਅਸੀਂ ਖੋਲ ਇਕੱਠੇ ਪੁਲਿਸ ਕਰ ਰਹੀ ਹੈ। During the investigation it will be revealed that how many shots have been fired.
23 23 24 ਸਾਲ ਦਾ।
23 24 ਸਾਲ ਦਾ ਲੜਕਾ, ਉਹਦੇ ਵੱਜੀਆਂ।
ਇਹ ਕਰਨਗੇ, ਇਨਵੈਸਟੀਗੇਸ਼ਨ ਦਾ ਮੁੱਦਾ ਹੈ। ਅਸੀਂ ਤੁਹਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਹੈਲਪ ਨਹੀਂ ਕਰ ਸਕਦੇ ਪੁਲਿਸ ਦੀ, ਲੇਕਿਨ ਇਹ ਜ਼ਰੂਰ ਪਤਾ ਹੈ ਵੀ ਉਹ ਪੁਲਿਸ ਇਨਵੈਸਟੀਗੇਸ਼ਨ ਕਰੇਗੀ। ਉਮੀਦ ਹੈ ਕਿ ਇਹ ਜੁਡੀਸ਼ੀਅਸ ਕਰਨਗੇ ਇਨਵੈਸਟੀਗੇਸ਼ਨ ਔਰ ਸਹੀ ਸੱਚ ਲਿਆਉਣਗੇ ਔਰ ਕ੍ਰਿਮੀਨਲਸ ਨੂੰ 24 ਘੰਟਿਆਂ ਦੇ ਵਿੱਚ ਫੜ ਕੇ ਸਾਡੀ ਬਾਰ ਐਸੋਸੀਏਸ਼ਨ ਨੂੰ ਦੱਸਣਗੇ ਵੀ ਅਸੀਂ ਆਹ ਕੰਮ ਕਰ।
ਇਹ ਜਿਹੜਾ ਆਪਣਾ ਗੋਲੂ ਪੰਡਤ ਸੀ ਜਿਹਦਾ ਨਾਂ, ਇਹਨੂੰ ਇੱਥੇ ਆਪਣੀ ਤਰੀਕ ਭੁਗਤਣ ਆਇਆ ਸੀ, ਜਿਹਨੂੰ ਕਿ ਤਹਿਸੀਲ ਕੰਪਲੈਕਸ ਦੇ ਵਿੱਚ ਬਾਹਰ ਨਿਕਲਦੇ ਸਾਰ ਹੀ ਕੋਈ ਵਾਈਟ ਕਾਰ ਤੇ ਆਏ ਸੀਗੇ ਬੰਦੇ। ਉਹਨਾਂ ਨੇ ਜਿਹੜਾ ਉਹਨੂੰ ਉਹਦੇ 4-5 ਰਾਉਂਡ ਫਾਇਰ ਕੀਤੇ, ਜਿਹਦੇ ਵਿੱਚ ਉਹ ਉੱਥੇ ਇੰਜਰਡ ਹੋ ਗਿਆ ਸੀ। ਉਹਨੂੰ ਹਸਪੀਟਲ ਲਿਆ ਕੇ ਜਿਹੜੀ ਉਹਦੀ ਉਹ ਇੱਥੇ ਆ ਫਿਰ ਡੈਥ ਹੋ ਗਈ ਉਹਦੀ। ਸੋ ਇਸ ਕੇਸ ਦੇ ਵਿੱਚ ਅਸੀਂ ਇਹਨਾਂ ਦਾ ਇੰਟਰ ਗੈਂਗ ਰਿਵੈਲਰੀ ਹੈ ਵਾ, ਇਹਦੇ ਵਿੱਚ ਅਸੀਂ ਬੰਦਾ ਆਲਮੋਸਟ ਜਿਹੜਾ ਆਇਡੈਂਟੀਫਾਈ ਕਰ ਲਿਆ ਵਾ। ਇਹਦੇ ਵਿੱਚ ਜਲਦੀ ਹੀ ਅਸੀਂ ਜਿਹੜਾ ਉਹ ਬੰਦੇ ਨੂੰ ਫੜਾਂਗੇ ਜਲਦੀ ਹੀ, ਵਧੀਆ ਉਹਨੂੰ ਐਗਜ਼ੈਂਪਲਰੀ ਜਿਹੜਾ ਇਹਦੇ ਵਿੱਚ ਜਿਹੜਾ ਸਾਡਾ ਪੁਲਿਸ ਐਕਸ਼ਨ ਹੋਊਗਾ। ਕਿਸੇ ਨੂੰ ਵੀ ਕੋਈ ਸਕੇਅਰ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਜਿੱਥੇ ਵੀ ਕੋਈ ਗੈਂਗਸਟਰ ਕ੍ਰਾਈਮ ਹੁੰਦਾ ਜਾਂ ਇਦਾਂ ਦਾ ਕ੍ਰਾਈਮ ਹੋਇਆ, ਪੁਲਿਸ ਵੱਲੋਂ ਬਿਲਕੁਲ ਸਖਤੀ ਨਾਲ ਜਿਹੜਾ ਉਹਨੂੰ ਨਜਿੱਠਿਆ ਜਾਂਦਾ ਵਾ। ਸੋ ਇਸ ਮਾਮਲੇ ਦੇ ਵਿੱਚ ਅਸੀਂ ਇਹਦਾ ਇੱਕ ਵਧੀਆ ਜਿਹੜਾ ਐਕਸ਼ਨ ਕਰਾਂਗੇ ਇਹਦੇ ਵਿੱਚ।
ਕਾਰਨ ਕੀ ਹੈ ਜੀ ਮਰਡਰ ਦਾ ਮਤਲਬ?
ਦੇਖੋ, ਇੰਟਰ ਗੈਂਗ ਰਿਵੈਲਰੀ ਇਹਨਾਂ ਦੀਆਂ, ਇਹਨਾਂ ਦੇ ਖਿਲਾਫ ਵੀ ਇਹ ਗੱਗੀ, ਇਹਦੇ ਖਿਲਾਫ ਵੀ ਜਿਹੜੇ 6-7 ਮੁਕੱਦਮੇ ਦਰਜ ਹੈ। ਦੂਸਰੇ ਬੰਦੇ ਜਿਹੜੇ ਉਹ ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗਾ, ਕਿਉਂਕਿ ਅਸੀਂ ਉਹਨਾਂ ਨੂੰ ਫੋਲੋ ਕਰ ਰਹੇ ਹਾਂ, ਤੇ ਉਹਨਾਂ ਦੇ ਖਿਲਾਫ ਵੀ ਜਿਹੜੇ ਪਰਚੇ ਨੇ ਦਰਜ। ਸੋ ਇਹ ਬੰਦਾ ਬੇਲ ਆਊਟ ਹੋ ਕੇ ਆਇਆ ਸੀਗਾ, ਬੇਲ ਤੋਂ ਬਾਹਰ ਆਇਆ ਸੀ, ਆ ਕੇ ਆਪਣੀ ਤਰੀਕ ਭੁਗਤਣ ਆਇਆ ਸੀਗਾ। ਸੋ ਇਹ ਜਿਹੜਾ ਇਨਸੀਡੈਂਟ ਹੋਇਆ, ਜਿਹੜਾ ਬਿਲਕੁਲ ਜਿਹੜਾ ਅਸੀਂ ਟੋਲਰੇਟ ਨਹੀਂ ਕਰਾਂਗੇ ਇੱਦਾਂ ਦੀ ਜਿਹੜੀ ਲਾਲੈਸਨੈਸ ਨਾ। ਇਹਦੇ ਵਿੱਚ ਜਿੱਥੇ ਵੀ ਕਿਤੇ ਹੋਇਆ ਵਾ, ਉੱਥੇ ਪੁਲਿਸ ਦਾ ਐਕਸ਼ਨ ਡੈਮੋਨਸਟ੍ਰੇਟਿਵ ਹੁੰਦਾ ਵਾ, ਇਹ ਡੈਮੋਨਸਟ੍ਰੇਟਿਵ ਹੀ ਐਕਸ਼ਨ ਹੋਊਗਾ।